ਅਜਨਾਲਾ ਦੇ ਸਰਕਾਰੀ ਹਸਪਤਾਲ ਵਿਖੇ ਥੈਲੀਸੀਅਮ ਅਤੇ ਰੈੱਡ ਕਰਾਸ ਦਿਵਸ ਮੌਕੇ ਸਾਧ ਸੰਗਤ ਦਸਵੰਧ ਸੇਵਾ ਸੁਸਾਇਟੀ ਜਰਮਨੀ ਅਜਨਾਲਾ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕਈ ਨੌਜਵਾਨਾਂ ਨੇ ਆਪਣਾ ਖੂਨਦਾਨ ਕੀਤਾ ਤੇ ਥੈਲੀਸੀਅਮ ਦੇ ਪੀੜਤ ਬੱਚਿਆਂ ਦੇ ਲਈ ਵੱਡੀ ਸੇਵਾ ਕੀਤੀ। ਇਸ ਮੌਕੇ ਐਸਐਮਓ ਅਜਨਾਲਾ ਗੁਰਸ਼ਰਨ ਸਿੰਘ ਨੇ ਕਿਹਾ ਕਿ ਥੈਲੀਸੀਅਮ ਇੱਕ ਅਜਿਹੀ ਬਿਮਾਰੀ ਹੈ ਜੋ ਕਿ ਬੱਚਿਆਂ 'ਚ ਖੂਨ ਨਹੀਂ ਬਣਨ ਦਿੰਦੀ ਅਤੇ ਇਸ ਦੇ ਲਈ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤਾ ਗਿਆ ਖੂਨਦਾਨ ਇਹਨਾਂ ਪੀੜਤ ਬੱਚਿਆਂ ਦੀ ਜਾਨ ਬਚਾ ਸਕਦਾ ਹੈ। ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਵੱਧ ਚੜ੍ਹ ਕੇ ਖੂਨਦਾਨ ਕੀਤਾ ਜਾਵੇ ਤਾਂ ਜੋ ਪੀੜਤ ਬੱਚਿਆਂ ਅਤੇ ਜ਼ਰੂਰਤਮੰਦ ਲੋਕਾਂ ਦੀ ਜਾਨ ਬਚਾਈ ਜਾ ਸਕੇ। ਉੱਥੇ ਹੀ ਦਸਵੰਧ ਸੇਵਾ ਸੁਸਾਇਟੀ ਜਰਮਨੀ ਅਜਨਾਲਾ ਦੇ ਆਗੂ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਸਾਲ ਦੇ ਵਿੱਚ ਦੋ ਵਾਰ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਅਤੇ ਪੀੜਤ ਬੱਚਿਆਂ ਤੇ ਜ਼ਰੂਰਤਮੰਦ ਲੋਕਾਂ ਦੇ ਲਈ ਖੂਨ ਮੁਹੱਈਆ ਕਰਵਾਇਆ ਜਾਂਦਾ ਹੈ। ਉੱਥੇ ਹੀ ਖੂਨਦਾਨ ਕਰਨ ਆਏ ਨੌਜਵਾਨਾਂ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਉਹ ਆਪਣਾ ਖੂਨ ਦੇ ਕੇ ਕਿਸੇ ਦੀ ਜਾਨ ਬਚਾ ਰਹੇ ਨੇ ਅਤੇ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ।
ਜੀ, ਔਰ ਅਸੀਂ ਇੱਥੇ ਸਾਧ ਸੰਗਤ ਦਸਵੰਧ ਸੇਵਾ ਸੁਸਾਇਟੀ ਅਜਨਾਲਾ ਜਰਮਨੀ, ਉਹਦੇ ਮੈਂਬਰ ਹਾਂ ਜੀ ਸਾਰੇ। ਅ, ਅੱਜ ਇੱਥੇ ਡਾਕਟਰ ਰਿਤੂ ਜੀ, ਅ, ਸਿਵਲ ਹਸਪੀਟਲ ਅਜਨਾਲਾ, ਉਹਨਾਂ ਨੇ ਸਾਨੂੰ ਅ, ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਕਿ ਇੱਥੇ ਥੈਲੇਸੀਮੀਆ ਡੇ ਆ ਰਿਹਾ ਅੱਜ ਦਾ। ਅੱਜ ਦੇ ਦਿਨ ਜਿਹੜਾ ਥੈਲੇਸੀਮੀਆ ਡੇ ਆ ਜੀ, ਇਹਦੇ ਵਿੱਚ ਜਿਹੜੇ ਬੱਚਿਆਂ ਨੂੰ ਖੂਨ ਨਹੀਂ ਬਣਦਾ ਜੀ, ਉਹਨਾਂ ਦੇ ਵਿੱਚ ਜਿਹੜਾ ਵਾ ਖੂਨ ਬਹੁਤ ਲੋੜ ਹੁੰਦੀ, ਕਿਉਂਕਿ ਉਹ ਲਗਭਗ ਮਹੀਨੇ ਬਾਅਦ ਫੇਰ ਚੇਂਜ ਕਰਨਾ ਪੈਂਦਾ ਉਹਨਾਂ ਦਾ ਖੂਨ ਜਿਹੜਾ ਵਾ। ਤੇ ਇਸ ਕਰਕੇ ਡਾਕਟਰ ਸਾਹਿਬ ਨੇ ਕਿਹਾ ਸੀ ਤੇ ਅੱਜ ਸਾਡੇ ਸਾਰੇ ਵੀਰ ਜਿਹੜੇ, ਜਿੰਨੇ ਵੀ ਵਲੰਟੀਅਰ ਸਾਡੇ ਹੈਗੇ ਨੇ, ਉਹ ਇੱਥੇ ਬਲੱਡ ਡੋਨੇਟ ਕਰਨ ਵਾਸਤੇ ਜਿਹੜੇ ਆਏ ਨੇ ਸਿਵਲ ਹਸਪੀਟਲ ਅਜਨਾਲਾ ਵਿੱਚ। ਹਾਂਜੀ, ਇਹ ਲਗਭਗ ਸ- ਅ, ਹੁਣ ਤਾਂ ਸਾਡਾ ਅੱਠ ਨੌਂ ਮਹੀਨੇ ਬਾਅਦ ਫਿਰ ਅਸੀਂ ਦੁਬਾਰਾ ਕੈਂਪ ਲਗਾ ਰਹੇ ਹਾਂ ਜੀ ਇੱਥੇ ਸਿਵਲ ਹਸਪੀਟਲ ਅਜਨਾਲਾ ਵਿਖੇ। ਵੈਸੇ ਸਾਡਾ ਅ, ਹਰ ਸਾਲ ਦੇ ਵਿੱਚ ਲਗਭਗ ਦੋ ਕੈਂਪ ਜਿਹੜੇ ਆ ਉਹ ਹੁੰਦੇ ਆ ਜੀ। ਡਾਕਟਰ ਸਾਹਿਬ ਦੇ ਕਹਿਣ ਤੇ ਅਸੀਂ ਅ, ਸਾਡੇ ਵਲੰਟੀਅਰ ਜਿਹੜੇ ਵੀਰ ਆ ਉਹ ਤਿਆਰ ਰਹਿੰਦੇ ਆ ਜੀ ਹਰ ਵਕਤ। ਅ, ਦੇਖੋ ਅ, ਮੈਂ ਤਾਂ ਪਹਿਲੀ ਗੱਲ ਤੇ ਅ, ਗੱਲ ਉਹੀ ਆ ਜੀ, ਜਿਵੇਂ ਸਾਡੇ ਫੌਜੀ ਸਰਹੱਦ ਦੇ ਉੱਤੇ ਡਟ ਕੇ ਖੜ੍ਹੇ ਨੇ, ਮੈਂ ਨੌਜਵਾਨਾਂ ਨੂੰ ਇਹੋ ਕਹਾਂਗਾ ਕਿ ਅਸੀਂ ਉਹਨਾਂ ਦੀ ਐਗਜ਼ਾਮਪਲ ਲਈਏ ਕਿ ਜਿਹੜੇ ਗੋਲੀ ਦੇ ਅੱਗੇ ਬਿਲਕੁਲ ਚੌਵੀ ਘੰਟੇ ਤਿਆਰ ਬਰ ਤਿਆਰ ਰਹਿੰਦੇ ਨੇ। ਇਹ ਤਾਂ ਫਿਰ ਇੱਕ ਸੂਈ ਹੈ ਜੀ, ਸਿਰਫ ਦੋ ਸੈਕਿੰਡ ਦਾ ਕੰਮ ਹੁੰਦਾ ਵਾ ਤੇ ਪੰਜ ਮਿੰਟ ਦੇ ਵਿੱਚ ਖੂਨ ਜਿਹੜਾ ਵਾ ਨਿਕਲ ਜਾਂਦਾ ਹੈ ਜੀ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਉਹਨਾਂ ਵੱਲ ਵੇਖੀਏ ਜਿਨ੍ਹਾਂ ਨੂੰ ਲੋੜ ਆ, ਉਹ ਵਿਚਾਰੇ ਹਸਪੀਟਲਾਂ ਦੇ ਵਿੱਚ ਜਿਹੜੇ ਤੜਫ ਰਹੇ ਨੇ, ਇੱਕ ਬੂੰਦ ਜਿਹੜੀ ਬਲੱਡ ਦੀ ਆ ਉਹਨੂੰ ਵੀ ਉਹ ਜਿਹੜਾ ਤਰਸ ਰਹੇ ਨੇ। ਇਸ ਕਰਕੇ ਜ਼ਰੂਰ ਬਲੱਡ ਡੋਨੇਟ ਕਰਨਾ ਚਾਹੀਦਾ ਜੀ।
ਥੈਲੇਸੀਮੀਆ ਦੇ ਸੰਬੰਧ ਵਿੱਚ ਇੱਕ ਕੈਂਪ ਹੈਗਾ। ਥੈਲੇਸੀਮੀਆ ਇੱਕ ਐਸੀ ਬਿਮਾਰੀ ਹੈ ਜਿਹਦੇ ਵਿੱਚ ਮਰੀਜ਼ ਨੂੰ ਵਾਰ-ਵਾਰ ਹਰ ਮਹੀਨੇ, ਤਕਰੀਬਨ ਹਰ ਮਹੀਨੇ ਇੱਕ ਯੂਨਿਟ ਬਲੱਡ ਦਾ ਰਿਪਲੇਸ ਕਰਨਾ ਪੈਂਦਾ ਹੈ। ਇਹ ਬਲੱਡ ਪਰਿਵਾਰ ਦੇ ਵਿੱਚੋਂ ਤਾਂ ਕੋਈ ਹਰ ਵਾਰੀ ਤਾਂ ਦੇ ਨਹੀਂ ਸਕਦਾ। ਇਸ ਕਰਕੇ ਕੈਂਪ ਦੀ ਜ਼ਰੂਰ ਮਹੱਤਤਾ ਇਸ ਕਰਕੇ ਹੈ ਕਿ ਆਪਣੇ ਆਪ ਨੂੰ ਜਿਹੜਾ ਪੇਸ਼ ਕਰਦਾ ਬਲੱਡ ਡੋਨੇਟ ਕਰਨ ਵਾਸਤੇ, ਇਹ ਇੱਕ ਲੋਕਾਂ ਦੀ ਸਹਾਇਤਾ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਿਹੜੇ ਮਰੀਜ਼ਾਂ ਨੂੰ ਥੈਲਾਸੀਮੀਆ ਦੀ ਬਿਮਾਰੀ ਹੈ। ਪਰ ਥੈਲਾਸੀਮੀਆ ਦੀ ਬਿਮਾਰੀ ਨੂੰ ਅਸੀਂ ਜਿੰਨਾ ਕੁ ਪ੍ਰੀਵੈਂਟ ਕਰ ਸਕਦੇ ਹਾਂ, ਪ੍ਰੀਵੈਂਸ਼ਨ ਇਸ ਕਰਕੇ ਹੈ ਕਿ ਜਿਹੜੇ ਯੋਗ ਮਾਤਾ ਪਿਤਾ ਨੇ ਜਿਨ੍ਹਾਂ ਦੇ ਸ ਥੈਲਾਸੀਮੀਆ ਟ੍ਰੇਟ ਹੈ, ਮਾਈਨਰ ਹੈ, ਉਹਨਾਂ ਦੇ ਬੱਚਿਆਂ ਦੇ ਵਿੱਚ ਚਾਂਸਿਸ ਜ਼ਿਆਦਾ ਹੁੰਦੇ ਨੇ ਕਿ ਉਹ ਮੇਜਰ ਵਿੱਚ ਕਨਵਰਟ ਹੋ ਸਕਦੇ ਨੇ। ਇਸ ਕਰਕੇ ਸਲਾਹ ਦਿੱਤੀ ਜਾਂਦੀ ਹੈ ਕਿ ਵੀ ਕੋਸ਼ਿਸ਼ ਇਹ ਕੀਤੀ ਹੈ, ਜੇ ਕੋਈ ਲੱਗਦਾ ਕਿਸੇ ਨੂੰ ਮੈਂ ਥੈਲਾਸੀਮੀਆ ਮਾਈਨਰ ਹੈ ਤੇ ਵਿਆਹ ਤੋਂ ਪਹਿਲਾਂ, ਸ਼ਾਦੀ ਤੋਂ ਪਹਿਲਾਂ ਆਪਣੇ ਥੈਲਾਸੀਮੀਆ ਦੇ ਬਾਰੇ ਟੈਸਟ ਕਰਵਾ ਸਕਦੇ ਨੇ। ਇਹ ਟੈਸਟ ਸਿਵਲ ਅ, ਗੁਰੂ ਨਾਨਕ ਦੇਵ ਹਸਪੀਟਲ 'ਚ ਬਲੱਡ ਬੈਂਕ ਦੇ ਵਿੱਚ ਹੁੰਦੇ ਨੇ ਡਾਕਟਰ ਸਾਹਿਬ। ਆਲਮੋਸਟ ਕੋਈ ਬਹੁਤਾ ਕੁ ਜ਼ਿਆਦਾ ਕੋਸਟ ਨਹੀਂ ਹੈ, ਮੈਕਸੀਮਮ ਸੌ ਕੁ ਰੁਪਏ ਦਾ ਕੋਸਟ ਹੈਗੀ, ਉਹਦੇ ਵਿੱਚ ਟੈਸਟ ਹੋ ਜਾਂਦਾ, ਪਤਾ ਲੱਗ ਜਾਂਦਾ ਕਿ ਵੀ ਕਿ ਵਿਆਹ ਦੇ ਵਿੱਚ ਕੋਈ ਬਾਅਦ ਵਿਆਹ ਤੋਂ ਬਾਅਦ ਕੋਈ ਪ੍ਰੋਬਲਮ ਤਾਂ ਨਹੀਂ ਬੱਚਿਆਂ ਨੂੰ ਆ ਸਕਦੀ। ਇਸ ਕਰਕੇ ਇਹਨੂੰ ਟੈਸਟ ਕਰਾ ਲੈਣਾ ਚਾਹੀਦਾ ਹੈ ਤਾਂ ਕਿ ਅੱਗੇ ਇਸ ਬਿਮਾਰੀ ਨੂੰ ਹੋਰ ਵਧਣ ਤੋਂ ਰੋਕਿਆ ਜਾ ਸਕੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਹਰ ਸਾਲ ਇਹ ਆਪਣਾ ਬਲੱਡ ਡੋਨੇਟ ਕਰਦੇ ਹਨ ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹਨਾਂ ਦੇ ਜਿੰਨੇ ਵੀ ਅ, ਪੈ- ਅ, ਆਪਣੇ ਮੈਂਬਰ ਹਨ, ਇਹ ਹੋਰ ਸਿਹਤਮੰਦ ਰਹਿਣ, ਅੱਗੇ ਤੋਂ ਵੱਧ ਹੋਰ ਤਰੱਕੀ ਕਰਦੇ ਰਹਿਣ ਅਤੇ ਸਾਨੂੰ ਇਹ ਬਲੱਡ ਡੋਨੇਟ ਕਰਦੇ ਰਹਿਣ ਤਾਂ ਕਿ ਮਾਨਵਤਾ ਦੀ ਸੇਵਾ ਵੱਧ ਤੋਂ ਵੱਧ ਹੋ ਸਕੇ।
S M Z news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ।